ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News channel. ਨਵੇਂ ਅਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਇਆ। ਗੱਲ ਕਰਦੇ ਹਾਂ ਕਿ ਪੁਲਿਸ ਛਾਉਣੀ ਦੇ ਵਿੱਚ ਤਬਦੀਲ ਹੋਇਆ ਸਰਹੱਦੀ ਪਠਾਨਕੋਟ ਜ਼ਿਲ੍ਹਾ, ਔਰ ਤੁਹਾਨੂੰ ਇਹ ਵੀ ਦੱਸ ਦਈਏ ਕਿ ਇਹ ਛਾਉਣੀ ਦੇ ਵਿੱਚ ਤਬਦੀਲ ਹੋਣ ਦੀ ਕੀ ਵਜ੍ਹਾ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਸੱਤ ਜਿਹੜੇ ਸ਼ੱਕੀ ਲੋਕ ਨੇ ਉਹ ਪਠਾਨਕੋਟ ਏਰੀਆ ਦੇ ਵਿੱਚ ਦੇਖੇ ਗਏ ਨੇ ਔਰ ਦੱਸਿਆ ਜਾ ਰਿਹਾ ਹੈ ਕਿ ਕਿਸੇ ਪਿੰਡ ਦੇ ਵਿੱਚ ਜਾਂਦੇ ਨੇ ਤੇ ਇੱਕ ਔਰਤ ਦੇ ਘਰ ਜਦੋਂ ਜਾਂਦੇ ਨੇ, ਉਹਨਾਂ ਕੋਲੋਂ ਜਿਹੜੀ ਪਾਣੀ ਦੀ ਮੰਗ ਕਰਦੇ ਨੇ ਕਿ ਸਾਨੂੰ ਪਿਆਸ ਲੱਗੀ ਹੈ ਤੇ ਸਾਨੂੰ ਪਾਣੀ ਪਿਆਇਆ ਜਾਵੇ। ਤੇ ਉਸ ਤੋਂ ਬਾਅਦ ਜਿਹੜੇ ਨੇ ਉਹ ਸ਼ੱਕੀ ਸੱਤ ਲੋਕ ਜਿਹੜੇ ਹੈਗੇ ਨੇ ਜੰਗਲ ਵੱਲ ਤੁਰ ਪੈਂਦੇ ਨੇ ਔਰ ਉਸ ਔਰਤ ਵੱਲੋਂ ਜਿਹੜਾ ਆ ਪਹਿਲਾਂ ਤੇ ਆਪਣੇ ਪਿੰਡ ਵਾਸੀਆਂ ਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ, ਤਾਂ ਪਿੰਡ ਵਾਸੀਆਂ ਵੱਲੋਂ ਹੁਣ ਜਦੋਂ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ ਤੇ ਪੁਲਿਸ ਤੇ ਜਿਹੜੀ ਫੌਜ ਦੀ ਜਿਹੜੀ ਆ ਸਾਂਝੇ ਤੌਰ ਤੇ ਜਿਹੜਾ ਹੁਣ ਆਪਰੇਸ਼ਨ ਜਿਹੜਾ ਆ ਉਹ ਸਰਚ ਆਪਰੇਸ਼ਨ ਜਿਹੜਾ ਉਸ ਇਲਾਕੇ ਦੇ ਵਿੱਚ, ਉਸ ਜੰਗਲ ਦੇ ਵਿੱਚ ਕੀਤਾ ਜਾ ਰਿਹਾ। ਔਰ ਤੁਹਾਨੂੰ ਇਹ ਵੀ ਦੱਸ ਦਈਏ ਕਿ ਬੜਾ ਸੰਵੇਦਨਸ਼ੀਲ ਜਿਹੜਾ ਏਰੀਆ ਪਠਾਨਕੋਟ ਦਾ ਮੰਨਿਆ ਜਾਂਦਾ ਹੈ, ਕਿਉਂਕਿ 2016 ਦੇ ਵਿੱਚ ਇੱਥੇ ਬੇਸ ਕੈਂਪ ਦੇ ਉੱਤੇ ਵੀ ਜਿਹੜਾ ਆ ਆਤੰਕਵਾਦੀ ਜਿਹੜਾ ਹਮਲਾ ਕੀਤਾ ਗਿਆ ਸੀ। ਉਸ ਚੀਜ਼ ਨੂੰ ਲੈ ਕੇ ਪੁਲਿਸ ਅਤੇ ਜਿਹੜੀ ਫੌਜ ਆ ਉਹ ਬੜਾ ਜਿਹੜਾ ਮੁਸਤੈਦ ਦਿਖਾਈ ਦੇ ਰਹੀ ਹੈ। ਚੱਪੇ ਚੱਪੇ ਨੂੰ ਜਿਹੜਾ ਉਹ ਖੰਗਾਲਿਆ ਜਾ ਰਿਹਾ ਹੈ। Sher E Punjab News channel ਨੂੰ ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰੋ ਤਾਂ ਜੋ ਕਿ ਤੁਹਾਨੂੰ ਨਵੀਂ ਅਤੇ ਤਾਜ਼ਾ ਅਪਡੇਟ ਮਿਲਦੀਆਂ ਰਹਿਣ, ਔਰ ਨਾਲ ਦੀ ਨਾਲ ਬੈਲ ਆਈਕੋਨ ਨੂੰ ਦਬਾਉਣਾ ਨਾ ਭੁੱਲਣਾ ਤਾਂ ਜੋ ਕਿ ਤੁਹਾਨੂੰ ਸਮੇਂ-ਸਮੇਂ ਸਿਰ ਸਾਡੀਆਂ ਨੋਟੀਫਿਕੇਸ਼ਨਾਂ ਤੁਹਾਨੂੰ ਮਿਲਦੇ ਰਹਿਣ। ਫਿਲਹਾਲ ਤੁਸੀਂ ਦਿਓ ਮੈਨੂੰ ਇਜਾਜ਼ਤ ਔਰ ਦੇਖਦੇ ਰਹੋ Sher E Punjab News channel.